ਮੋਹ ਫਸਿਆ ਸਿਰਫ ਆਪਣੇ ਪਰਿਵਾਰ ਤੱਕ ਸੀਮਤ ਹੈ। ਮੋਹ ਦੀ ਜਗ੍ਹਾ ਪ੍ਰੇਮ ਆ ਜਾਵੇ, ਸਾਰਾ ਸੰਸਾਰ ਆਪਣਾ ਲੱਗੇਗਾ। ਮੋਹ ਫਸਿਆ ਬੰਦਾ ਦੂਸਰਿਆਂ ਨੂੰ ਲੁੱਟਦਾ ਹੈ, ਪ੍ਰੇਮ ਵਾਲਾ ਆਪਣਾ ਜੀਵਨ ਦੂਸਰਿਆਂ ਦੇ ਲੇਖੇ ਲਾ ਦਿੰਦਾ ਹੈ। ਹੰਕਾਰ ਛੱਡੋ, ਮੋਹ ਛੱਡੋ। ਅੱਗੇ ਬਚਨ ਮੇਰੇ ਸਤਿਗੁਰੂ ਕੀ ਕਰਦੇ ਆ? ਉਸ waheguru ਦਾ simran ਕਰੋ। simran ਕਹਿੰਦੇ ਯਾਦ ਨੂੰ। ਤੇ simran ਕਰਨ ਦੇ ਨਾਲ ਮਨ ਦੀ ਜਿਹੜੀ ਮੈਲ ਹੈ ਉਹ ਧੁਪੇਗੀ। ਪਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਿਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਜਨਮ ਜਨਮ ਕਿਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਪ੍ਰਭ ਕੈ simran ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਮਨ ਨਿਰਮਲ ਹੋਵੇਗਾ।